ਓਏ ਮੇਰਾ ਆ ਗਿਆ ਵਿਆਹ ਤੇ ਤੁਸੀਂ ਦੋਵਾਂ ਨੇ ਬਰਾਤ ਜਾਣਾ, ਲੀੜਾ ਕੱਪੜਾ ਲੈ ਲਓ ਆਦਾ ਤੇ ਫੁੱਲ ਤਿਆਰੀ ਕਰ ਲਓ। ਬਾਪੂ, ਆ ਮੇਰੇ ਦੋਸਤ ਆ ਦੋਵੇਂ, ਇਹ ਬਰਾਤ ਜਾਣਗੇ, ਲਿਸਟ ਦੇ ਵਿੱਚ ਇਹਨਾਂ ਦਾ ਵੀ ਤੂੰ ਨਾਂ ਪਾ ਲਾ।
ਦੇਖ ਪੁੱਤ, ਲਿਸਟਾਂ ਬਣ ਗਈਆਂ, ਹੁਣ ਜਿੱਦ ਨਹੀਂ ਕਰੀਦੀ ਹੁੰਦੀ। ਬਾਕੀ ਆਪਾਂ ਉੱਥੇ ਗਿਆਰਾਂ ਬੰਦੇ ਲੈ ਕੇ ਜਾਣੇ ਆ, ਉਹਨਾਂ ਨਾਲ ਆਪਣੀ ਗੱਲ ਹੋਈ ਹੋਈ ਆ। ਬਾਕੀ ਸਾਦਾ ਵਿਆਹ ਹਨਾ, ਆਪਾਂ ਬਾਹਲਾ ਖਰਚਾ ਨਹੀਂ ਕਰਾਉਣਾ ਉਹਨਾਂ ਦਾ। ਪੈਲਸਾਂ ਦਾ ਕੰਮ ਕੀ ਆ, ਦੋ ਦੋ ਘੰਟਿਆਂ 'ਚ ਦੋ ਦੋ ਕਿੱਲੇ ਵਗ ਜਾਂਦੇ ਆ।
ਬਾਪੂ, ਤੂੰ ਲਿਸਟ ਵਧਾ ਦੇ, ਬੰਦੇ ਵੱਧ ਐਡ ਕਰ ਦੇ, ਮੈਂ ਤਾਂ ਉਹਨਾਂ ਦਾ ਫੁੱਲ ਖਰਚਾ ਕਰਾਊਂ। ਇੱਕ ਤਾਂ ਤੂੰ ਵਿਆਹ ਕਰਨਾ ਗਾ, ਤੂੰ ਐਵੇਂ ਕੰਜੂਸੀ ਕਰੀ ਜਾਂਦਾ ਯਾਰ, ਖਰਚਾ ਅਗਲੇ ਨੇ ਕਰਨਾ।
ਸਿਆਣੇ ਬਣੀਦਾ ਹੁੰਦਾ ਪੁੱਤ, ਮੁੜ ਕੇ ਤੈਨੂੰ ਪਤਾ ਕੁੜੀ ਦੇ ਪਿਓ ਤੇ ਭਰਾ ਤੇ ਕਿੰਨਾ ਬੋਝ ਪੈ ਜਾਂਦਾਗਾ। ਲੋਕਾਂ ਦਾ ਕੀ ਆ, ਲੋਕਾਂ ਨੇ ਤਾਂ ਖਾ ਕੇ ਹੱਥ ਝਾੜ ਕੇ ਵਗ ਜਾਣਾਗਾ। ਇਹਨਾਂ ਨੇ ਤਾਂ ਫੇਰ ਵੀ ਚੰਗਾ ਨਹੀਂ ਕਹਿਣਾ, ਜਿੰਨਾ ਮਰਜ਼ੀ ਕਰ ਲਾ।
ਬਾਪੂ, ਫਿਰ ਬਰਾਤ ਵੀ ਨਹੀਂ ਜਾਂਦੀ ਜੇ ਮੇਰੇ ਦੋਸਤ ਨਹੀਂ ਜਾਂਦੇ ਨਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਠੀਕ ਆ ਬਾਈ ਜੀ, ਤੁਸੀਂ ਨਾ ਆਪਦੀ ਕੁੜੀ ਦਾ ਰਿਸ਼ਤਾ ਕਿਤੇ ਹੋਰ ਦੇਖ ਲਓ। ਹਾਂ, ਸਾਡਾ ਜਵਾਕ ਜਿਹਾ ਨਹੀਂ ਮੰਨਦਾ।
ਬਾਪੂ, ਨਾ ਕਾਹਤੋਂ ਕਰਤੀ ਕਰਦੇ ਹਾਂ, ਮੈਂ ਤਾਂ ਇਕੱਲੇ ਲਿਆਊਂ, ਕਿਉਂ ਜਵਾਬ ਦਿੱਤਾ? ਮੈਂ ਤਾਂ ਤੈਨੂੰ ਵੀ ਨਹੀਂ ਲੈ ਕੇ ਜਾਂਦਾ।
ਪੁੱਤ, ਫੋਨ ਮੈਂ ਵੀ ਨਹੀਂ ਕਰਿਆ ਸੀ। ਕੋਈ ਨਾ, ਚੱਲਾਂਗੇ, ਗਿਆਰਾਂ ਬੰਦੇ ਹੀ ਚੱਲਾਂਗੇ।